ਅੱਜ ਅੱਜ ਆਈ ਸੰਗਤ ਦਾ ਧੰਨਵਾਦ ਕਰਦੇ ਹਾਂ ਦਿਲੋਂ ਕਿੱਡੀ ਕਿੱਡੀ ਦੂਰੋਂ ਬਠਿੰਡੇ ਤੋਂ ਮਾਨਸਾ ਤੋਂ ਚਾਰੇ ਕੋਨਿਆਂ ਤੋਂ ਚਾਰੇ ਦਿਸ਼ਾਂ ਤੋਂ ਆਈ ਸੰਗਤ ਦਾ ਧੰਨਵਾਦ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਪਰ ਘੋੜੇ ਪਾਲ ਕੇ ਪੁੱਤਾਂ ਵਾਂਗੂ ਤੋਰਨੇ ਬੜੇ ਔਖੇ ਆ ਪੁੱਤਾਂ ਵਾਂਗੂ ਪਾਲਿਆ ਪੁੱਤਾਂ ਵਾਂਗੂ ਖਵਾਇਆ ਤੇ ਦੋ ਪੁੱਤ ਤਾਂ ਵਿਦੇਸ਼ਾਂ ਦੇ ਵਿੱਚ ਸੀ ਫਤੇ ਜੰਗ ਮੇਰਾ ਮੇਰੇ ਕੋਲ ਰਹਿੰਦਾ ਸੀ ਮੇਰਾ ਪੁੱਤ ਮੇਰਾ ਖਿਲਾਉਣਾ ਮੈਨੂੰ ਪਰਮੇਸ਼ਰ ਨੇ ਦਿੱਤਾ ਖੇਡਣ ਵਾਸਤੇ ਮੈਂ ਉਹਦੇ ਨਾਲ ਖੇਡਦਾ ਸੀ ਪਰ ਜਦੋਂ ਖਿਲਾਉਣਾ ਖੋਇਆ ਧਰਤੀ ਤੇ ਸਮਾਨ ਗੁੰਜਿਆ ਉਦੋਂ ਕਿ ਬਾਬਾ ਜੀ ਨੂੰ ਪਤਾ ਸਾਰਾ ਜਦੋਂ ਕੋੜਾ ਦਫਨਾਇਆ ਸੀ ਕੋੜਾ ਦਫਨਾਉਣ ਦੇ ਨਾਲ ਹੀ ਜਦੋਂ ਬਾਬਾ ਜੀ ਨੇ ਜਕਾਰਾ ਛੱਡਿਆ ਇਹ ਸਾਡਾ ਨਗਰ ਗਵਾ ਇਸ ਗੱਲ ਦਾ ਵੀ ਜਿਹੜੇ ਕੋੜਿਆਂ ਨੇ ਜਦੋਂ ਬੋਲੇ ਸੋਨੇ ਹਾਲ ਦਾ ਜਕਾਰਾ ਛੱਡਿਆ ਨਾ ਤੇ ਉਸ ਟਾਈਮ ਘੋੜਿਆਂ ਨੇ ਧਰਤੀ ਤੇ ਸਮਾਨ ਗੂੰਜਤਾ ਫੜ ਕੇ ਇੰਨੀ ਆਵਾਜ਼ ਦਿੱਤੀ ਪਬਲਿਕ ਹੈਰਾਨ ਹੋ ਗਈ ਵੀ ਯਾਰ ਘੋੜੇ ਵੀ ਐ ਬੋਲਦੇ ਹੁੰਦੇ ਆ ਕਿਤੇ ਐ ਨਹੀਂ ਜਿੰਨੇ ਜਾਨਵਰ ਸੀ ਮੇਰੇ ਕੋਲ ਸਾਰੇ ਮੇਰੇ ਜਾਨਵਰਾਂ ਨੇ ਉਹਦਾ ਜਵਾਬ ਦਿੱਤਾ ਉਹਦੀ ਮਾਂ ਦੇ ਅਥਰੂ ਡਿੱਗਦੇ ਦੇਖੇ ਪਬਲਿਕ ਨੇ ਮੈਂ ਨਹੀਂ ਕਹਿੰਦਾ ਇਹਦਾ ਮੈਂ ਗਵਾ ਨਹੀਂ ਹੈਗਾ ਪਬਲਿਕ ਆਵਾਗਾ ਜਦੋਂ ਮੈਂ ਕਿਹਾ ਉਹਨੂੰ ਇਹਦੀ ਮਾਂ ਨੂੰ ਯਾਰਾ ਨੂੰ ਮੈਂ ਕਿਹਾ ਯਾਰਾ ਤਰਲਾ ਦਰਸ਼ਨ ਆਪਦੇ ਪੁੱਤ ਦੇ ਤਰਲਾ ਦਰਸ਼ਨ ਆਪਦੇ ਪੁੱਤ ਦੇ ਜਦੋਂ ਉਹਨੇ ਦਰਸ਼ਨ ਕਰੇ ਨਾ ਕਿਤੇ ਸੁੰਘ ਕੇ ਫਿਰ ਉਹਦੇ ਅੱਖਾਂ 'ਚੋਂ ਅਥਰੂ ਡਿੱਗਦੇ ਇਹ ਪਬਲਿਕ ਗਵਾ ਸਾਡੀ ਪਬਲਿਕ ਨੇ ਦੇਖੇ ਆ ਮੈਂ ਨਹੀਂ ਗਵਾ ਪਬਲਿਕ ਗਵਾ ਆਈ ਸੰਗਤ ਦਾ ਧੰਨਵਾਦ ਦਿਲੋਂ ਬਹੁਤ ਪਰ ਪੁੱਤਾਂ ਨੂੰ ਪਾਲ ਕੇ ਤੋਰਨੇ ਬੜੇ ਔਖੇ ਆ ਰੋਜ਼ 8 8 9 9 ਕਿਲੋਮੀਟਰ ਮੈਂ ਕਹਿੰਦਾ ਯਾਰ ਮੈਂ ਬੁੜਾ ਹੀ ਨਹੀਂ ਹੁੰਦਾ ਮੈਂ ਖੁਦ ਕਹਿਣਾ ਮੈਂ ਬੁੜਾ ਨਹੀਂ ਹੁੰਦਾ ਜੇਰ ਮੈਂ ਘੋੜਾ ਕੱਢਣਾ ਬਾਹਰ ਮੈਂ ਕਹਿੰਦਾ ਮੈਂ ਤਾਂ ਜਵਾਨ ਆ ਮੇਰੇ ਤੇ ਦੁਬਾਰਾ ਜਵਾਨੀ ਆ ਗਈ ਕਿਉਂ ਜਦੋਂ 8-9 ਕਿਲੋਮੀਟਰ ਸੈਰ ਘੋੜੇ ਦੀ ਹੋਣੀ ਨਾਲ ਹੀ ਮੇਰੀ ਹੋਣੀ ਜਦੋਂ ਆਉਣਾ ਮੇਰੀ ਸਰਦਾਰਨੀ ਨੇ ਮੈਨੂੰ ਕੁਰਸੀ ਢਾਹ ਦੇਣੀ ਵੀ ਤੂੰ ਬਹਿ ਜਾ ਭਿੱਜਿਆ ਪਿਆ ਗਰਮੀ ਨਾਲ ਘੋੜੇ ਦੀ ਨਾਲ ਮਾਲਸ਼ ਕਰਨੀ ਦੋ ਨੌਕਰ ਸੀਗੇ ਉਹਨਾਂ ਨੂੰ ਕਹਿਣਾ ਪੁੱਤੇ ਦੀ ਮਾਲਸ਼ ਕਰੋ ਮਾਲਸ਼ ਕਰਨ ਤੋਂ ਬਾਅਦ ਉਹਨੂੰ ਦਾਣਾ ਪਾਣੀ ਪੁੱਤਾਂ ਵਾਂਗੂ ਪਾਲਿਆ ਜਦੋਂ ਵੀ ਮੇਰੀ ਸਭ ਤੋਂ ਵੱਡਾ ਸਹਯੋਗ ਮੇਰੇ ਘਰੋਂ ਆ ਕਿਉਂ ਜਦੋਂ ਉਹਨੇ ਗਾਈਆਂ ਮੱਝਾਂ ਚੋਣੀਆਂ ਇੱਕ ਇੱਕ ਗਾਂ ਦਾ ਦੁੱਧ ਉਹਦੇ ਮੂਰੇ ਕਰ ਦਿੰਦੀ ਸੀ ਐਡੀ ਛੇਤੀ ਐਡਾ ਬੱਚਾ ਤਿਆਰ ਕਰਨਾ 37 38 ਮਹੀਨੇ ਦਾ 65 ਪਲੈਂਟ ਬਲਸ ਤੋਂ ਬਾਹਰ ਬਣਾਉਣਾ ਔਰ ਇਹਨਾਂ ਸੁੰਦਰਤਾ ਬਣਾਉਣੀ ਬੜੀ ਔਖੀ ਪਰ ਕਹਿੰਦੇ ਤੁਸੀਂ 37 ਮਹੀਨੇ ਦਾ ਕਹਿੰਦੇ ਤੁਸੀਂ ਆਪਣੇ ਫੋਤੇ ਦਾ ਨਾਮ ਹੀ ਫਟੇ ਜਾਣੀ ਜੀ ਫਟੇ ਜਾਣ ਹਾਂ ਜਦੋਂ ਇਸ ਘੋੜੇ ਨੇ ਸਵਾਦ ਛੱਡੇ ਇੱਥੇ ਅਸੀਂ ਹਜੇ ਅੰਦਰ ਹੀ ਹਾਇਕਰਲਾਪ ਕਰਦੇ ਕਰਦੇ ਵਾਏ ਦਾਤਾ ਸਹਿਬ ਆਖੀ। ਮੇਰੇ ਫੋਨ ਆਇਆ। ਸਰਦਾਰ ਜੀ ਤੈਨੂੰ ਵਧਾਈਆਂ। ਕੋੜਾ ਸਾਮ ਤਕੜਾ ਹੋ ਗਿਆ ਕੁਛ ਨਹੀਂ ਹੋਇਆ ਅਜੇ ਡੁੱਲੇ ਮੇਰਾ ਦਾ। ਡਾਕਟਰ ਬਲਾ ਕੋੜੇ ਨੂੰ ਤਿਆਰੀ ਕਰ। ਕੋੜਾ ਸੰਭੋ। ਮੈਂ ਕਿਹਾ ਕੋੜਾ ਦਾ ਸੁਆਦ ਛੱਡ ਗਿਆ ਨਾਲ ਹੀ ਨਿਕਲ ਗਿਆ ਮੂੰਹ ਚੋਂ ਇਹਦਾ ਨੋ ਫਤੇ ਜੰਗ ਰੱਖ ਦੋ। ਇਹਦਾ ਨੋ ਫਤੇ ਜੰਗ ਰੱਖ ਦੋ। ਉਸ ਤੋਂ ਬਾਅਦ ਕੁਛ ਨਹੀਂ ਵਾਇਕ। ਆਈ ਸੰਗ ਦਾ ਧੰਨਵਾਦ। ਚੈਨਲ ਵਾਲਿਆਂ ਦਾ ਧੰਨਵਾਦ। ਮੇਰੇ ਪੀ ਦਾ ਪੀਜੀ ਪੀਡੀ ਸੀ। ਪੋਕੋੜੇ ਦਾ ਸਾਡੇ ਜੱਦੀ ਪੋਸਤੀ ਪਾਕਿਸਤਾਨ ਚੋਂ ਨਾਲ ਆਇਆ ਚੌਥੀ ਪੰਜਵੀਂ ਪੀੜੀ ਚ ਕੋੜੇ ਨੇ ਸਾਡੇ ਉਹ ਬਜ਼ੁਰਗ ਸੀ ਜਿਨ੍ਹਾਂ ਨੇ ਗੱਡੀ ਦੀ ਲੈਣਾ ਤੇ ਘੋੜੇ ਤੋਰੇ ਹੋਏ ਆ ਉਹ ਬਲੱਡ ਦੇ ਵਿੱਚੋਂ ਮੇਰਾ ਬਲੱਡ ਆ ਕਹਾਂ ਜਿਹੜਾ ਮੇਰਾ ਬਲੱਡ ਆ ਮਨ ਲੋਚਨ ਤੇ ਗੁਰਕਵਾਲ ਮਨ ਲੋਚਨ ਯੂ ਐਸ ਏ ਗੁਰਕਵਾਲ ਆਸਟ੍ਰੇਲੀਆ ਉਹ ਹੋ ਸਕਦਾ ਉਸ ਧਰਤੀ ਦੇ ਵਿੱਚੋਂ ਪੰਜ ਚਾਰ ਸਾਲ ਰਹਿ ਕੇ ਇੱਥੇ ਹੀ ਉਹਨਾਂ ਦਾ ਬਸ ਉਹ ਵੀ ਉਹ ਮੇਰੇ ਨਾਲ ਵੀ ਬੜਾ ਡਖਰਾਬਾ ਘੋੜਿਆਂ ਨੂੰ ਸੰਭਣ ਤੇ ਸੰਭਾਲ ਵਿੱਚ ਸਾਰੀ ਦਿਹਾੜੀ ਕੈਮਰੇ ਦੇਖੀ ਜਾਂਦਾ ਡੈਡੀ ਆਹ ਕਰ ਲਾ ਡੈਡੀ ਇਹਨਾਂ ਨੂੰ ਆਹ ਕਰ ਲਾ ਡੈਡੀ ਇਹਨਾਂ ਨੂੰ ਆਹ ਕਰ ਕਹਿੰਦੇ ਬਹੁਤ ਸਾਰੇ ਲੋਕਾਂ ਨੇ ਤੁਹਾਨੂੰ ਆਪਰਾ ਦਿੱਤੀਆਂ ਸੀ ਇਹਦੇ ਬਸ ਨਹੀਂ ਨਹੀਂ ਦਾਜੇ ਨਾ ਆਪਰਾ ਅਸੀਂ ਲਈ ਨਹੀਂ ਜਦੋਂ ਮੈਂ ਮੁਖ ਸਾਹਿਬ ਦੀ ਧਰਤੀ ਤੇ ਕਿਹਾ 10ਵੇਂ ਪਾਸ਼ਾ ਦੀ ਧਰਤੀ ਤੇ ਵੀ ਕਮਾਂ ਚੋਂ ਨਿਕਲਿਆ ਤੀਰ ਵਾਪਸ ਨਹੀਂ ਆਉਣਾ ਜਿਵੇਂ ਅਸੀਂ ਇਹ ਘੋੜੇ ਬੇਸ਼ਤ ਤੇ ਸਾਡੇ ਕੋਲ ਵਾਪਸ ਨਹੀਂ ਆਉਣੇ ਇਹ ਤੋਂ ਪਰੇ ਮੈਂ ਦੱਸੋ ਕੀ ਕਹਦੇ ਆ ਚਾਹੇ ਮੇਰੇ ਕੋਲ ਕੋਈ ਆ ਜੇ ਘਰਾਣੇ ਘਰ ਆੜਨ ਚਾਹੇ ਕੋਈ ਆ ਜਿਵੇਂ ਮੇਰਾ ਮਨ ਨਹੀਂ ਅਸੀਂ ਸੰਤੋਸ਼ ਆ ਘੋੜਿਆਂ ਦੇ ਵਿੱਚ ਮੇਰੀ ਘੋੜਿਆਂ ਨੇ ਦਸਵੇਂ ਪਾਤਸ਼ਾਹ ਨੇ ਮੈਨੂੰ ਜੋਬ ਦਿੱਤੀ ਆ ਛੇਵੇਂ ਪਾਤਸ਼ਾਹ ਨੇ ਮੈਨੂੰ ਜੋਬ ਦਿੱਤੀ ਆ ਘੋੜੇ ਸਾਂਭਣ ਦੀ ਮੈਂ ਘੋੜੇ ਸਾਂਭਦਾ ਇੱਕ ਇਹ ਵੀ ਗੱਲ ਕਹਿੰਦੇ ਜਦੋਂ ਵੀ ਤੁਸੀਂ ਕਿੱਥੇ ਲੈ ਕੇ ਜਾਂਦੇ ਸੀ ਵੀ ਅਕਸਰ ਦੇਖਿਆ ਜਾਂਦਾ ਵੀ ਘੋੜਿਆਂ ਨੂੰ ਨਾ ਜੇ ਕਿੱਥੇ ਚੜਾਣਾ ਹੋਵੇ ਛੋਟੇ ਹੱਥ ਦੇ ਚੜਾਣਾ ਪੜਾ ਔਖਾ ਕਰਦੇ ਨੇ ਨਾ ਜੀ ਨਹੀਂ ਨਾ ਮੈਂ ਕਦੇ ਔਖਾ ਨਹੀਂ ਨਾ ਜੀ ਨਾ ਉਹ ਤਾਂ ਇੱਕ ਜਦੋਂ ਐਂਬੂਲੈਂਸ ਹਲ ਦੇਖ ਲੈਂਦਾ ਸੀ ਜਦੋਂ ਨੇ ਐਂਬੂਲੈਂਸ ਦੇ ਆਜਾ ਪੁੱਤ ਚੱਲੀਏ ਬਸ ਉਸ ਟਾਈਮ ਉਹਨੂੰ ਛੱਡ ਦੇਣਾ ਉਹਨੇ ਗੱਡੀ ਜਾ ਖਾਂ। ਕਿਉਂਕਿ ਹੁਣ ਪੁੱਤਾਂ ਗੁੱਲ ਜਾਂਦੇ ਸੀ। ਕਿੰਨੇ ਕੀ ਕੰਪੀਟੀਸ਼ਨ ਤੇ ਲੈ ਕੇ ਗਏ ਸੀ ਤੇ ਕਿੰਨੇ ਰਾਜੇ ਕੋਈ ਕੰਪੀਟੀਸ਼ਨ ਜਿਵੇਂ ਲਗਾਈ ਵੈਸੀ ਪਬਲਿਕ ਨਹੀਂ ਉਹਨੂੰ ਕੰਪੀਟੀਸ਼ਨ ਦਿੱਤਾ। ਉਹ ਨਹੀਂ ਸੀ ਕਿਸੇ ਕੋਲ ਜਾਂਦਾ ਪਬਲਿਕ ਦੂਰੋਂ ਦੂਰੋਂ ਉਹਨੂੰ ਦੇਖਣ ਆਉਂਦੀ ਸੀ। ਰੋਜ਼ ਪੰਜ-ਸੱਤ ਗੱਡੀਆਂ ਦੇਖਣ ਆਉਣੀਆਂ। ਕਹਿੰਦੇ ਮੇਲਿਆਂ ਦੀ ਸ਼ਾਨ ਝਗੜਾਓ ਮੰਡੀ ਦੀ ਵੀ ਸ਼ਾਨ। ਦੇਖੋ ਰਾਜੇ ਤੁਹਾਨੂੰ ਪਤਾ ਹੀ ਹੈ ਪਬਲਿਕ ਨੂੰ ਪਤਾ ਹੁਣ ਮੈਨੂੰ ਕੀ ਪਤਾ। ਹੂੰ। ਬਾਪੂ ਲੈ ਕਹਿੰਦੀ ਆ ਸ਼ਾਨ ਮੈਂ ਤਾਂ ਕਹਿੰਦਾ ਬਾਪੂ ਅਖੀਰ ਜਦ ਆਪ ਪਾਵਲਕ ਖੜੀ ਆ ਸਾਡੇ ਸਾਡੇ ਘੋੜਾ ਪ੍ਰੇਮੀ ਖੜੇ ਆ ਜਿੰਨੇ ਸਾਡੇ ਬਾਪੂ ਰਾਜ ਰਾਜੇ ਆਣਾ ਕਿਹਦਾ ਕਿਹਦਾ ਨਾਂ ਲੈ ਲੈਣਾ ਕਿੰਨੇ ਘੋੜਿਆਂ ਵਾਲੇ ਮੇਰੇ ਪ੍ਰੇਮੀ ਖੜੇ ਆ ਕਿਹਦਾ ਕਿਹਦਾ ਮੈਂ ਨਾਂ ਲੈਦਾ ਮੇਥੋਂ ਜੇ ਨਾਂ ਲੈਣ ਲੱਗਾ ਤਾਂ ਹੋ ਸਕਦਾ ਤੁਹਾਨੂੰ ਮੇਰੇ ਕੋਲੇ ਇੱਕ ਦਿਨ ਇੱਕ ਰਾਤ ਲੱਗ ਸਕਦੀ ਆ ਜਿਵੇਂ ਘੋੜਿਆਂ ਵਾਲਾ ਨਾਂ ਲੈਣ ਲੱਗਾ ਜਦੋਂ ਤੁਸੀਂ ਅੰਤਿਮ ਅਰਦਾਸ ਰੱਖੀ ਤਾਂ ਲੋਕਾਂ ਦਾ ਕੀ ਕਹਿਣਾ ਸੀ ਇਸ ਬਾਰੇ ਓ ਜੀ ਛੱਡੋ ਅਸੀਂ ਕਾਹਨੂੰ ਕੋਈ ਮੂੰਹ ਚੋ ਮਾੜਾ ਚੰਗਾ ਕਹਿਣਾ ਕਹਿਣ ਵਾਲਿਆਂ ਨੂੰ ਕਹੀਓ ਅਸੀਂ ਸਾਡਾ ਤੀਜਾ ਪੁੱਤ ਸੀ ਜੋ ਅਸੀਂ ਚਾਹਿਆ ਆਪਦਾ ਕਰਤਾ ਆ ਸੰਗਤ ਦਾ ਕੱਟ ਤੁਹਾਨੂੰ ਦੱਸ ਹੀ ਰਿਹਾ ਠਾਠਾ ਮਾਰਦਾ ਕੱਟ ਜਿਹੜਾ ਸੰਗਤ ਦਾ ਜਰੂਰ ਦੱਸਿਓ ਵੀ ਫਤੇਜੰਗੀ ਬਿਮਾਰ ਸੀ ਕਿੱਦਾਂ ਨਹੀਂ ਜੀ ਬਿਮਾਰੀ ਸੀ ਬਸ ਬਹੁਤ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕੀ ਫਤਿਹ ਜੇ ਤੁਸੀਂ ਚੈਨਲ ਇਹ ਤੁਸੀਂ ਘੱਟ ਤੋਂ ਘੱਟ ਵੀ ਤੁਹਾਨੂੰ ਮੇਰੇ ਕੋਲੇ ਇੱਕ ਦਿਨ ਇੱਕ ਰਾਤ ਲੱਗ ਸਕਦੀ ਆ ਤੁਹਾਨੂੰ ਇਹਨੇ ਘੋੜੇ ਪ੍ਰੇਮੀ ਦਾ ਨਾਮ ਲਿਖ ਦਸ ਸਕਦਾ ਕਹਿੰਦਾ ਨਾ ਪਹਿਲਾਂ ਮੈਂ ਦੱਸੀ ਪਹਿਲਾਂ ਹੀ ਦੱਸੀ ਮਾਰਾ ਇਹ ਤਾਂ ਬਹੁਤ ਸਾਡੇ ਦਾ ਸਾਰੇ ਬਾਪੂ ਦਾ ਕੇਣ ਆਣਗੇ ਮਿੱਟੂ ਪਮਾਲ ਬਾਈ ਹੁਣੀ ਪਤਾ ਨਹੀਂ ਕਿੱਥੇ ਕਿੱਥੇ ਦੀ ਸੰਗ ਸੋਣ ਮੈਂ ਕੀ ਦਾ ਨੌ ਲੈ ਦਿਉ ਡਿਪਰੈਸ਼ਨ ਜਾਂ ਜੇ ਹੋ ਸਕਦਾ ਤੰਦਰੁਸਤ ਹੋਂਦਾ ਸਵੇ ਦਾਵਾ-ਦਾਬ ਲੈ ਜਾਂਦਾ ਆਪਣੇ